ਲਵਲੀ, ਘਰ ਤੇ ਇਹੋ ਹੀ ਆ ਭਾਜੀ ਦਾ।
ਅੱਛਾ।
ਤੇ ਮਾੜਾ ਜਿਹਾ ਹੁਣ ਨਾਲ ਹੋ ਕੇ ਗੱਲ ਕਰਨੀ ਆ।
ਉਹ ਗੱਲ ਤੇ ਭਾਜੀ ਨਾਲ ਕਰ ਹੀ ਲਵਾਂਗੇ, ਪਹਿਲਾਂ ਉਹਨੂੰ ਤਾਂ ਸਮਝਾਉਣਾ ਸੀ ਜਿਹਦੀ ਗੱਲ ਕਰਨ ਆਏ ਆ।
ਡੈਡੀ ਨੂੰ ਮੈਂ ਕਿਹਾ ਵਾ।
ਅੱਛਾ।
ਮੈਂ ਕਿਹਾ ਦਲਜੀਤ ਨੂੰ ਸਮਝਾਓ ਕਿ ਹੁਣ ਗਾਂਹ ਜਿੰਨੀ ਗੱਲ ਹੋ ਗਈ ਕਿਸੇ ਨਾਲ ਹੋ ਗਈ।
ਆਹੋ।
ਗਾਂਹ ਗੱਲ ਨਹੀਂ ਕਰਨੀ ਕਿਸੇ ਨਾਲ।
ਚੱਲ ਕੋਈ ਗੱਲ ਨਹੀਂ, ਖੜਕਾ ਹਾਂ ਕੁੰਡਾ, ਘਰੇ ਹੋਣੇ ਆ।
ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ। ਆ ਜਾਓ, ਅੰਦਰ ਹੀ ਬਹਿੰਦੇ ਆ।
ਹਾਂਜੀ।
ਆਓ, ਬੈਠੋ।
ਹੋਰ ਸੁਣਾਓ ਭਾਜੀ, ਸਿਹਤ ਠੀਕ ਹੈ?
ਵਧੀਆ, ਠੀਕ। ਹੋਰ ਘਰ ਪਰਿਵਾਰ ਠੀਕ ਠਾਕ ਹੈ ਸਾਰੇ?
ਸਭ ਵਧੀਆ, ਵਧੀਆ। ਤੁਸੀਂ ਸੁਣਾਓ?
ਠੀਕ ਠਾਕ, ਵਧੀਆ।
ਡਿਊਟੀ ਜਾਂਦੇ ਹੁੰਦੇ?
ਹਾਂ, ਡਿਊਟੀ ਜਾਂਦਾ।
ਠੀਕ ਹੈ ਜੀ। ਅਸੀਂ ਵੀ ਨਾ ਆਸ ਜੀ ਲੈ ਕੇ ਤੁਹਾਡੇ ਕੋਲ ਆ ਗਏ ਫੇਰ। ਕੰਮ ਤੇ ਥੋੜਾ ਔਖਾ ਹੀ ਆ, ਤੇ ਪਤਾ ਤੁਹਾਨੂੰ ਵੀ ਲੱਗ ਹੀ ਗਿਆ ਹੋਣਾ ਕਿਹੜਾ ਵਾ।
ਗੱਲ ਤੇ ਪਤਾ ਹੀ ਹੈ ਵੀ ਮੁੰਡੇ ਨੇ ਖਿਲਾਰਾ ਜ਼ਿਆਦਾ ਪਾ ਲਿਆ, ਤੇ ਇਹਨੂੰ ਜੇ ਗੱਲ ਹੋ ਹੀ ਗਈ ਸੀ ਤੇ ਘੱਟੋ ਘੱਟ ਗਾਂਹ ਨਾ ਕਰਦਾ। ਹੁਣ ਮਹਿਕਮੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਨੇ।
ਬਿਲਕੁਲ ਜੀ, ਬਿਲਕੁਲ।
ਤੇ ਸਾਨੂੰ ਵੀ ਜਵਾਬ ਦੇਣਾ ਔਖਾ ਹੋ ਜਾਂਦਾ। ਹਜੇ ਪਹਿਲਾ ਕੇਸ ਜਿਹੜਾ ਮਸਾਂ ਨਿਬੇੜਿਆ ਸੀ, ਤੇ ਹੁਣ ਇਹਨੇ ਨਵਾਂ ਫੇਰ ਹੀ ਅੱਬ ਪਾ ਲਿਆ। ਜੇ ਕੋਈ ਗੱਲਬਾਤ ਹੋ ਹੀ ਗਈ ਸੀ, ਤੁਹਾਡੇ ਨਾਲ ਸਿੱਧੀ ਕਰ ਲੈਂਦਾ ਆਣ ਕੇ, ਜਾਂ ਮੇਰੇ ਕੋਲ ਆ ਜਾਂਦਾ।
ਭਾਜੀ, ਇਸ ਗੱਲ ਤੇ ਤੇ ਉਹ ਆਉਂਦਾ ਹੀ ਨਹੀਂ ਆ। ਉਹ ਅਜੇ ਵੀ ਜੋਬਨ ਦਾ ਨਾਂ ਲਾਈ ਜਾਣ ਡਿਆ ਵਾ ਵੀ ਇਹਨੇ ਕਢਾਇਆ ਨੌਕਰੀ ਤੋਂ ਮੈਨੂੰ।
ਅਸੀਂ ਤੇ ਭਾਜੀ ਅੱਗੇ ਵੀ ਉਹਦਾ ਚੰਗਾ ਹੀ ਕੀਤਾ ਸੀ। ਜੋ ਮੈਂ ਜਮ੍ਹਾਂ ਜੁਮਾ ਕੀਤੇ ਸੀ ਪੈਸੇ, ਉਹ ਸਾਰੇ ਇਹਦੇ ਉੱਤੇ ਲਾ ਕੇ ਤੇ ਇਹਨੂੰ ਨੌਕਰੀ ਦਵਾਈ। ਤੇ ਇਹ ਤੇ ਇਹੋ ਗੱਲ ਹੀ ਕਹਿੰਦਾ ਵਾ ਵੀ ਤੂੰ ਮੈਨੂੰ ਕਢਾਇਆ ਵਾ ਨੌਕਰੀ ਤੋਂ, ਵੀ ਮੈਂ ਤੇਰੇ ਤਰਲੇ ਮਾਰਾਂ ਫੇਰ। ਅਸੀਂ ਤੇ ਜੇ ਸੱਚ ਗੱਲ ਪੁੱਛੋ ਨਾ, ਤੇ ਦੋਵੇਂ ਜਣੇ ਉਹਦੇ ਨਿਆਣਿਆਂ ਵੱਲ ਵੇਖ ਕੇ ਫੇਰ ਆਏ ਆ। ਉਹ ਤੇ ਭਾਜੀ ਇੰਨਾ ਸ਼ਦਾਈ ਹੋ ਗਿਆ ਵਾ ਨਾ, ਇਹ ਗਲਤ ਕਦਮ ਚੁੱਕ ਲੈਣ ਲੱਗਾ ਸੀ ਇੱਕ ਦਿਨ।
ਅੱਛਾ। ਇਹ ਕਿਹੜੀ ਏਡੀ ਵੱਡੀ ਗੱਲ ਹੈ? ਦੁਨੀਆ ਤੇ ਹੁੰਦੀਆਂ ਹੀ ਆ ਗੱਲਾਂ, ਮਹਿਕਮੇ ਦੇ ਵਿੱਚ ਹੈ ਜੇ ਬੰਦਾ ਤੇ ਵਾਧੇ ਘਾਟੇ ਹੁੰਦੇ ਰਹਿੰਦੇ ਨੇ। ਇਹ ਗਲਤ ਕਦਮ ਚੁੱਕਣ ਵਾਲੀ ਕਿਹੜੀ ਗੱਲ ਹੈ?
ਇਹ ਸਮਝਦਾ ਨਹੀਂ ਨਾ ਇਹ ਗੱਲ ਨੂੰ।
ਜੇ ਗੱਲ ਹੋ ਹੀ ਗਈ ਹੈ ਤੇ ਕੋਈ ਨਹੀਂ, ਹੌਲੀ ਹੌਲੀ ਉਹਨੂੰ ਜਿਹੜਾ ਹੈਗਾ ਅਸੀਂ ਵਾਈਂਡ ਅਪ ਕਰ ਦਾਂਗੇ। ਇਹ ਕੋਈ ਏਡੀ ਵੱਡੀ ਗੱਲ ਤੇ ਹੈ ਨਹੀਂ, ਕੋਈ ਮਸਲਾ। ਹਾਂ, ਗੰਭੀਰ ਜ਼ਰੂਰ ਹੈ, ਪਰ ਇਹ ਥੋੜੀ ਹੈ ਕਿ ਅਸੀਂ ਇਹਨੂੰ ਖਤਮ ਹੀ ਨਹੀਂ ਕਰ ਸਕਦੇ।
ਬਿਲਕੁਲ ਜੀ, ਬਿਲਕੁਲ।
ਮਹਿਕਮੇ 'ਚ ਰਹਿੰਦਿਆਂ 100 ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਉਤਰਾਅ ਚੜ੍ਹਾਅ ਆਉਂਦੇ ਨੇ, ਗਲਤ ਕੰਮ ਹੁੰਦੇ ਨੇ, ਕਾਗਜ਼ੀ ਕਾਰਵਾਈ ਹੈ, ਪਰ ਇਹਦਾ ਇਹ ਮਤਲਬ ਥੋੜਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਾਂਗੇ। ਤੁਹਾਡੇ ਪਿੱਛੇ ਛੋਟੇ ਛੋਟੇ ਬੱਚੇ ਨੇ ਇਹਦੇ।
ਤੁਹਾਡੇ ਤੋਂ ਹੁਣ ਕਾਹਦਾ ਲੁਕਾਅ ਵਾ? ਗੱਲ ਇਹ ਆ ਵੀ ਘਰ ਦੇ ਵਿੱਚ ਪਹਿਲਾਂ ਵੀ ਬੜੀਆਂ ਗੱਲਾਂ ਹੁੰਦੀਆਂ ਰਹੀਆਂ ਵਾ। ਬੜਾ ਕੁਛ ਇਹਨੇ ਮੇਰੇ ਨਾਲ ਕੀਤਾ। ਪੈਲੀ ਵੀ ਮੇਰੇ ਕੋਲ ਲੈ ਲਈ ਅੱਧਾ ਕਿੱਲਾ, ਇੱਕ ਕਨਾਲ ਦੇ ਕੇ ਅੱਧਾ ਕਿੱਲਾ ਲਿਆ, ਮੁੜ ਕੇ ਘਰੋਂ ਕਢਾਤਾ ਮੈਨੂੰ। ਬੜੇ ਕੰਮ ਕਰਦਾ ਰਿਹਾ ਵਾ। ਤੇ ਹੁਣ ਇਹਨੂੰ ਲੱਗਦਾ ਵਾ ਵੀ ਮੈਂ ਖਰੇ ਬਦਲਾ ਲੈਣ ਕਰਕੇ ਕਿਸੇ ਨੂੰ ਸ਼ਿਕਾਇਤ ਕਰਤੀ ਇਹਦੀ, ਇਸ ਕਰਕੇ ਮੇਰੇ ਮਗਰ ਪਿਆ।
ਮਹਿਕਮੇ ਚੋਂ ਮੈਨੂੰ ਜਿਹੜਾ ਪਤਾ ਲੱਗਾ, ਇਹਦੀ ਆਪਣੀ ਗਲਤੀ ਹੈ। ਕਿਸੇ ਨੇ ਇਹਨੇ ਗੱਲਾਂ ਦੇ ਵਿੱਚ ਆ ਕੇ ਤੇ ਇਹਨੇ ਇਹ ਕਦਮ ਚੁੱਕਿਆ।
ਹਾਂਜੀ।
ਤੇ ਉਹਨੂੰ ਚਲੋ ਹੁਣ ਅਸੀਂ ਇਹਨੂੰ ਠੀਕ ਕਰ ਲਾਂਗੇ। ਤੇ ਤੁਸੀਂ ਬੜਾ ਵਧੀਆ ਕੰਮ ਚਲੋ ਕਰਦੇ ਪਏ ਹੋ ਕਿ ਉਹਦੀ ਰੁਜ਼ਗਾਰ ਉਹਦਾ ਲੱਗਾ ਤੇ ਉਹਨੂੰ ਅਸੀਂ ਬਚਾਉਣਾ ਵਾ।
ਤੁਸੀਂ ਆਏ ਹੋ, ਕੰਮ ਹੋ ਜਾਏਗਾ, ਪਰ ਥੋੜਾ ਜਿਹਾ ਸਬਰ ਕਰਨਾ ਪੈਣਾ।
ਠੀਕ ਹੈ।
ਕਿਉਂਕਿ ਖਲਾਰਾ ਜ਼ਿਆਦਾ ਪੈ ਗਿਆ।
ਹਾਂਜੀ।
ਤੇ ਖਲਾਰਾ ਪੈਣ ਕਰਕੇ ਉਹ ਅਲੱਗ-ਅਲੱਗ ਜਿਹੜੇ ਲੋਕ ਹੈਗੇ ਨੇ, ਉਹ ਵੀ ਹੁਣ ਗੱਲਾਂ ਕਰਦੇ ਤਰ੍ਹਾਂ ਦੀਆਂ ਕਰਦੇ ਨੇ, ਤੇ ਮਸਲਾ ਹੱਲ ਹੋ ਜਾਏਗਾ, ਥੋੜਾ ਜਿਹਾ ਸਬਰ ਕਰ ਲਓ।
ਤੇ ਗੱਲਾਂ ਵੀ ਬੜੀਆਂ ਤਰ੍ਹਾਂ ਦੀਆਂ ਲੋਕੀ ਕਰਦੇ ਆ ਤੇ ਕਰੀਏ ਕੀ?
ਹੌਲੀ ਹੌਲੀ ਕਰਕੇ ਆਪਾਂ ਜਿਹੜਾ ਹੈਗਾ ਇਹਨੂੰ ਫਿਰ ਦੁਬਾਰਾ ਜਿਹੜਾ ਹੈਗਾ ਉਹ ਉਸੇ ਲਾਈਨ ਤੇ ਲੈ।
ਪੈਸਿਆਂ ਦੀ ਗੱਲ ਕਰ ਲੈਣੀ।
ਆਹੋ ਸੱਚ ਭਾਜੀ, ਪੈਸੇ ਵੀ ਸਾਨੂੰ ਦੱਸ ਦਿਓ ਵੀ ਕਿੰਨੇ ਕੁ ਲੱਗ ਜਾਣਗੇ ਸਾਰੇ ਕੰਮ ਤੇ, ਕਿਉਂ ਮੁੜ ਕੇ ਮੈਂ ਵੀ ਦੱਸਣ ਵਾਲਾ ਬਣੂੰਗਾ।
ਜੋਬਨ ਵੇਖ, ਤੂੰ ਹੈ ਮੇਰਾ ਭਰਾ, ਤੇ ਪੈਸਿਆਂ ਵਾਲੀ ਜਿਹੜੀ ਗੱਲ ਹੈ, ਜਿੱਥੋਂ ਤੱਕ ਮੇਰੀ ਕੋਸ਼ਿਸ਼ ਹੋਏਗੀ ਪੈਸਾ ਕੋਈ ਨਹੀਂ ਲੱਗੇਗਾ, ਪਰ ਫੇਰ ਵੀ ਜੇ ਕਿਤੇ ਦੇਣੇ ਪੈਂਦੇ ਹੋਏ ਕਿਸੇ ਇਹ ਮਸਲੇ ਨੂੰ ਠੰਡਾ ਕਰਨ ਦੇ ਲਈ, ਤੇ ਉਹ ਮੈਂ ਦੱਸ ਦਾਂਗਾ ਵੀ ਭਾਈ ਇੰਨੇ ਕੁ ਪੈਸੇ ਉਹਨੂੰ ਜਿਹੜਾ ਹੈਗਾ ਪਰਦੇ ਜੇ ਨਾਲ ਫੜਾ ਦਿਓ।
ਠੀਕ ਹੈ।
ਹਨਾ? ਤੇ ਬਾਕੀ ਮੈਨੂੰ ਇੱਕ ਹੋਰ ਗੱਲ ਵੀ ਪਤਾ ਲੱਗੀ ਹੈ ਵੀ ਇਹਨੇ ਮੂਰਖ ਨੇ ਅਲੱਗ-ਅਲੱਗ ਕਿਸੇ ਬੰਦਿਆਂ ਨੂੰ ਥੋੜ੍ਹੇ ਥੋੜ੍ਹੇ ਪੈਸੇ, ਬਹੁਤੇ ਪੈਸੇ ਵੀ ਦਿੱਤੇ ਨੇ।
ਦਿੱਤੇ, ਦਿੱਤੇ ਭਾਜੀ, ਦਿੱਤੇ।
ਤੇ ਇਹ ਮੂਰਖ ਕਾਹਨੂੰ ਉੱਜੜਨ ਡਿਆ, ਇਹਨੂੰ ਜਾ ਕੇ ਸਮਝਾਓ ਵੀ ਅੱਗੇ ਖਲਾਰਾ ਪਿਆ ਤੇ ਹੋਰ ਕਾਹਨੂੰ ਅੱਗੇ ਆਪਣੇ ਪੈਸੇ ਫਸਾਈ ਜਾਂਦਾ ਵਾ।
ਹਾਂਜੀ।
ਇਸ ਕਰਕੇ ਇਹਨੂੰ ਥੋੜਾ ਜਾ ਕੇ ਆਪਣੇ ਤੌਰ ਤੇ ਸਮਝਾਓ। ਤੇ ਤੇਰੇ ਨਾਲ ਮੇਰੀ ਘਰ ਵਾਲੀ ਗੱਲ ਹੈ, ਤੂੰ ਮੇਰਾ ਭਰਾ ਵਾ। ਜੇ ਕਿਤੇ ਲੱਗਦਾ ਹੋਇਆ ਤੇ ਤਾਂ ਲਵਾਵਾਂਗੇ ਪੈਸਾ, ਜੇ ਨਾ ਲੱਗਦਾ ਹੋਇਆ ਤੇ ਫਿਰ ਕੋਈ।
ਆ ਤੇ ਭਾਜੀ ਬੜਾ ਵਧੀਆ ਹੋ ਗਿਆ, ਤੁਸੀਂ ਤੇ ਟੈਨਸ਼ਨ ਲਾਤੀ ਆ ਸਾਰੀ। ਲਵਲੀ, ਚੱਲੀਏ ਫਿਰ ਆਪਾਂ?
ਆਹੋ ਚੱਲੀਏ।
ਨਹੀਂ, ਰੁਕ ਜਾਓ, ਚਾਹ ਪਾਣੀ ਛਕ ਕੇ ਜਾਇਓ।
ਉਹ ਨਹੀਂ, ਲੋੜ ਹੀ ਨਹੀਂ ਯਾਰ।
ਨਹੀਂ, ਚਾਹ ਪਾਣੀ ਛਕ ਕੇ ਜਾਣਾ, ਕਿਉਂਕਿ ਕਾਫੀ ਦੇਰ ਬਾਅਦ ਤੁਸੀਂ ਵੀ ਜਦੋਂ ਆ ਕੰਮ ਪਿਆ ਉਦੋਂ ਆਏ ਹੋ।
ਐਦਾਂ ਹੀ ਫਿਰ ਘਰਾਂ 'ਚ ਤੁਹਾਨੂੰ ਪਤਾ ਟਾਈਮ ਲੱਗਦਾ।
ਚਲੋ ਚਾਹ ਪਾਣੀ ਦਾ ਪ੍ਰਬੰਧ ਕਰਦੇ ਹਾਂ।
ਠੀਕ।
ਚੱਲ ਆ ਵੀ ਵਧੀਆ ਹੋ ਗਿਆ ਵਾ। ਭਾਜੀ ਹੁਣੀ ਕਹਿਣ ਡਿਆ ਵੀ ਪੈਸਾ ਕੋਈ ਵੀ ਨਹੀਂ ਲੱਗਣਾ।
ਗੱਲ ਤੇ ਸਾਰੀ ਵਧੀਆ ਹੀ ਆ, ਪਰ ਬੰਦਾ ਸਾਡਾ ਮੰਨੂਗਾ ਤੇ ਫੇਰ ਹੀ ਆ।
ਉਹ ਚੱਲ ਭਰਾ, ਉਹਨੂੰ ਜਾ ਕੇ ਸਮਝਾ, ਜੇ ਮੈਂ ਤੇਰੇ ਨਾਲ ਗਿਆ ਨਾ, ਉਹਨੇ ਫੇਰ ਮੈਨੂੰ ਪੈਣਾ।
ਚਲ ਕੋਈ ਨਹੀਂ, ਇਦਾਂ ਕਰਦੇ ਆ।
ਆਹ।
ਆਪਾਂ ਜਾ ਕੇ ਡੈਡੀ ਨਾਲ ਗੱਲ ਕਰ ਲੈਂਦੇ ਹਾਂ।
ਆਹ, ਡੈਡੀ ਨਾਲ ਗੱਲ ਕਰਕੇ ਨਾ ਤੇ ਉਹਨੂੰ ਸਾਰੀ ਗੱਲਬਾਤ ਦੱਸ ਦੀ ਡੈਡੀ ਨੂੰ।
ਆ ਨਹੀਂ, ਸਮਝਾਉਣਾ ਉਹਨੂੰ ਜਾ ਕੇ।
ਆਹ।
ਕੋਈ ਨਹੀਂ, ਜਿੰਨਾ ਚਿਰ ਕਹੋ ਕੋਈ ਨਹੀਂ, ਅਸੀਂ ਉਡੀਕ ਲੈਂਦੇ ਆ, ਪਰ ਇਹ ਆ ਵੀ ਕੰਮ ਜ਼ਰੂਰ ਇਹ ਕਰਾਉਣਾ ਜੇ ਹੈ। ਹਾਂ ਠੀਕ ਹੈ ਭਾਜੀ, ਠੀਕ ਹੈ, ਓਕੇ। ਦਲਜੀਤ ਮਗਰ ਵੇਖ ਲੈ, ਜੀ ਜੀ ਦੇ ਤਰਲੇ ਮਾਰਨੇ ਪੈਣੇ ਆ ਹੁਣ ਤੇ ਕਦਰ ਇਹਨੇ ਫੇਰ 1 ਰੁਪਈਏ ਦੀ ਨਹੀਂ ਪਾਉਣੀ ਸਾਡੀ। ਫੇਰ ਇਹਨੇ ਕਹਿਣਾ ਤੁਸੀਂ ਮਾੜੇ ਜੀ, ਤੁਸੀਂ ਸਭ ਕੁਝ ਕਰਾਇਆ। ਚੱਲ ਇਹ ਆ ਇਹਦੀ ਨੌਕਰੀ ਵਾਪਸ ਆ ਜੇ ਨਾ, ਬਾਅਦ ਦੀਆਂ ਗੱਲਾਂ ਬਾਅਦ ਚ ਵੇਖੀਆਂ ਜਾਣਗੀਆਂ। ਇਹ ਸਹੀ ਸਲਾਮਤ ਰਵੇ, ਨੌਕਰੀ ਆ ਗਈ ਨਾ ਵਾਪਸ, ਫਿਰ ਇਹਨੇ ਵੀ ਹੋ ਸਕਦਾ ਠੀਕ ਹੋ ਹੀ ਜਾਵੇ। ਜੋਤ, ਗੱਲ ਸੁਣਿਓ।
ਹਾਂਜੀ।
ਕੀ ਡੇ ਕਰਨ?
ਕੁਛ ਨਹੀਂ, ਕਰਨਾ ਕੀ ਆ, ਸਾਫ ਸਫਾਈ।
ਕੱਲ ਨਾ ਮੈਂ ਸਰਜੀਤ ਵੱਲ ਗਿਆ ਸੀਗਾ।
ਅੱਛਾ।
ਗੱਲ ਮੇਰੀ ਹੋਈ ਸੀ ਤੇ ਤੁਹਾਨੂੰ ਦੱਸਣ ਦਾ ਚੇਤਾ ਭੁੱਲ ਗਿਆ। ਮੈਨੂੰ ਆਂਦਾ ਸੀਗਾ ਵੀ ਥੋੜਾ ਚਿਰ ਅਜੇ ਠਹਿਰਾ ਦਿਓ ਕੰਮ ਨੂੰ।
ਅੱਛਾ।
ਦਲਜੀਤ ਨੇ ਕਿੰਨੇ ਬੰਦਿਆਂ ਨੂੰ ਅੱਗੇ ਕਹਿਤਾ ਵਾ।
ਤੇ ਕਹਿੰਦਾ ਵੀ ਪਤਾ ਸਾਰੇ ਥਾਈਂ ਹੁਣ ਲੱਗ ਗਿਆ ਵਾ, ਤੇ ਕਹਿੰਦਾ ਜੇ ਹੁਣ ਤੱਤੇ ਘਾਹ ਕੰਮ ਕੀਤਾ ਨਾ, ਤੇ ਕਹਿੰਦਾ ਇਹ 'ਚ ਨੁਕਸਾਨ ਵਾ ਸਾਡਾ। ਕਹਿੰਦਾ ਥੋੜਾ ਟਾਈਮ ਦਿਓ, ਕਹਿੰਦਾ ਕੰਮ ਤੁਹਾਡਾ ਹੋ ਜਾਏਗਾ, ਪਰ ਹੋਣਾ ਇਦਾਂ ਵਾ ਵੀ ਇਹਦੀ ਬਦਲੀ ਵੀ ਕਰਾਉਣੀ ਪੈਣੀ ਇੱਥੋਂ, ਕਿ ਹੋਰ ਥਾਂ ਤੇ ਬਦਲੀ ਕਰਾ ਕੇ ਨਾ ਉੱਥੇ ਇਹਨੂੰ ਫੇਰ ਬਹਾਲ ਕਰਾ ਕੇ ਤੇ ਕਹਿੰਦਾ ਫੇਰ ਇਹਦਾ ਕੰਮ ਹੋ ਸਕਦਾ ਵੀ ਚੱਲ ਪਏ।
ਆਹੋ, ਕਿਸੇ ਤਰੀਕੇ ਨਾਲ ਹੀ ਹੋਣਾ ਵਾ, ਜੇ ਕਹੀਏ ਵੀ ਸਿੱਧਾ ਫੇਰ ਉਹੀ ਮੌਜਾਂ ਉਹ ਥੋੜੀ ਹੋਣੀ ਆ।
ਉਹ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਗਾ ਕੰਮ ਲੱਭਣਾ ਮੇਰਾ। ਤਾਂ ਮੈਂ ਡੈਡੀ ਨੂੰ ਵੀ ਦੱਸਾਂ ਤੇ ਇੱਕ ਸਲਾਹ ਤੁਹਾਡੇ ਨਾਲ ਹੋਰ ਕਰਨੀ ਆ।
ਹਾਂਜੀ, ਦੱਸੋ।
ਜੇ ਕਹੋ ਕਿ ਹੁਣ ਇੱਥੇ ਵੀ ਤੰਗੀ ਬੜੀ ਆ, ਗਾਂਹ ਹੁਣ ਕੱਦੂ ਹੋਣੇ ਆ, ਟਰੈਕਟਰ ਫੇਰ ਆਉਣ ਡਿਆ ਪੈਣੇ।
ਹਾਂਜੀ।
ਤੇ ਹੁਣ ਤੱਕ ਉਦਾਂ ਦੇ ਆਪਾਂ ਭਾਵੇਂ ਨੀਹਾਂ ਭਰ ਹੀ ਲੈਂਦੇ। ਤੇ ਤਾਇਆ ਜੀ ਨਾਲ ਗੱਲ ਕਰਾਂ ਵੀ ਅਸੀਂ ਸਮਾਨ ਰੱਖ ਲਈਏ ਇੱਧਰ?
ਵੇਖ ਲਓ।
ਨਹੀਂ, ਜੇ ਤੁਸੀਂ ਕਹਿੰਦੇ ਫਿਰ ਮੈਂ ਗੱਲ ਕਰਨੀ, ਕਿਉਂ ਤੁਸੀਂ ਦੱਸ ਦਿਓ ਨਾ ਇੱਕ ਵਾਰੀ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਵੀ ਕਰੋਗੇ ਨਾ ਅਸੀਂ ਤੁਹਾਡੇ ਨਾਲ ਹੀ ਆ। ਜੇ ਤੁਸੀਂ ਹੁਣ ਗੱਲ ਕਰਨੀ ਆ ਹੁਣ ਕਰ ਲਓ, ਰੋਕ ਕੇ ਕਰਨੀ ਰੋਕ ਕੇ ਕਰ ਲਓ, ਅਸੀਂ ਤੁਹਾਡੇ ਹਰ ਵੇਲੇ ਨਾਲ ਹੀ ਆ।
ਮੈਂ ਫਿਰ ਇਦਾਂ ਕਰਦਾ, ਮੈਂ ਪਹਿਲਾਂ ਜਾਣਾ ਤਾਇਆ ਜੀ ਵੱਲ, ਸਮਾਨ ਵੱਲੋਂ ਪੁੱਛਣਾ, ਤੇ ਤੁਸੀਂ ਆਪਣਾ ਸਮਾਨ ਪੈਕ ਕਰੋ। ਉਹਨਾਂ ਤੋਂ ਤਾਂ ਕਹਿਣਾ ਹੀ ਆ ਵੀ ਚੱਲ ਆ ਜਾਓ, ਉਹਨਾਂ ਦੇ ਕਹਿਣਾ ਕੁੱਖ ਨਹੀਂ ਆ, ਉਹ ਤੇ ਵਿਚਾਰੇ ਉਹਦੇ ਤਰਲੇ ਮਾਰਨ ਡੇ ਆ।
ਆਹੋ। ਹੂੰ।
ਤੁਸੀਂ ਸਮਾਨ ਆਪਣਾ ਪੈਕ ਕਰਨਾ ਸ਼ੁਰੂ ਕਰੋ ਤੇ ਆਪਾਂ ਸ਼ਾਮਾਂ ਤੱਕ ਜਾਂ ਕੱਲ ਸਵੇਰ ਤੱਕ ਸਮਾਨ ਸਾਰਾ ਲੈ ਜਾਂਦੇ, ਲਵਲੀ ਹੁਣ ਸੱਦ ਲਾਂਗੇ ਆਪਣੇ ਨਾਲ।
ਚਲੋ ਕੋਈ ਨਹੀਂ, ਇਦਾਂ ਕਰ ਲਓ।
ਤੁਸੀਂ ਇਦਾਂ ਕਰੋ ਫਿਰ, ਕਰੋ ਸਮਾਨ ਪੈਕ ਤੇ ਮੈਂ ਤਾਇਆ ਜੀ ਵੱਲੋਂ ਹੋ ਕੇ ਤੇ ਡੈਡੀ ਨਾਲ ਗੱਲ ਕਰਕੇ ਉਹਨੂੰ ਫੇਰ ਹੀ ਘਰ ਆਉਂਗਾ, ਠੀਕ ਆ?
ਠੀਕ ਹੈ।
ਆਹ ਕਰ ਲਓ ਕੰਮ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਜੋਬਨ, ਹੋਰ ਠੀਕ ਠਾਕ?
ਠੀਕ ਠਾਕ ਜੀ? ਹਾਂ, ਵਧੀਆ, ਠੀਕ ਠਾਕ।
ਆ ਜਾ ਬਹਿ ਜਾ।
ਬੈਠੇ ਇੱਥੇ ਅੱਜ ਵਿਹਲੇ ਹੀ?
ਆਹੋ, ਮੈਂ ਅੱਜ ਜਾਣਾ ਤੇ ਹੈ ਨਹੀਂ ਸੀ ਕਿਸੇ ਪਾਸੇ।
ਅੱਛਾ।
ਮੈਂ ਘਰੇ ਹੀ ਆ, ਘੜੀ ਬਹਿ ਜਾਣਾ ਇੱਥੇ।
ਠੀਕ ਹੈ, ਠੀਕ ਹੈ। ਮੈਂ ਨਾ ਜੋਤ ਨਾਲ ਡਿਆ ਸੀ ਸਲਾਹ ਕਰਨ।
ਹਾਂ।
ਤੇ ਅਸੀਂ ਵਿਚਾਰ ਇਹ ਕਰਨ ਡੇ ਹਾਂ ਵੀ ਜਿਹੜਾ ਦਲਜੀਤ ਵਾਲਾ ਕੰਮ ਵਾ ਨਾ, ਇਹ ਲੰਬਾ ਹੀ ਚੱਲਣਾ ਵਾ ਤੇ ਉੱਥੇ ਸਾਨੂੰ ਵੀ ਮੁਸ਼ਕਲ ਵਾ।
ਹਾਂਜੀ। ਹੂੰ।
ਉਦਾਂ ਹੀ ਕਮਰੇ ਕਮਰੇ ਹੁਣ ਤੱਕ ਸ਼ੁਰੂ ਕਰ ਲੈਣੇ ਸੀ।
ਠੀਕ ਆ।
ਤੇ ਜੇ ਹੁਣ ਤੁਸੀਂ ਕਹੋ ਤੇ ਫਿਰ ਅਸੀਂ ਸਮਾਨ ਫਿਰ ਕਰ ਲਈਏ ਸ਼ਿਫਟ ਇੱਧਰ।
ਕੋਈ ਗੱਲ ਨਹੀਂ, ਜਦੋਂ ਮਰਜ਼ੀ ਕਰੋ।
ਹੂੰ।
ਅਸੀਂ ਤਾਂ ਉਦੋਂ ਦੇ ਤੁਹਾਨੂੰ ਉਡੀਕਣ ਡਏ ਆ।
ਕਿਉਂ ਦਲਜੀਤ ਹੁਣ ਨਾ ਕੰਮ ਪੁੱਠੇ ਸਿੱਧੇ ਕਰਨ ਡਿਆ ਪਿਆ ਵਾ। ਹੁਣ ਤੁਹਾਡੇ ਸਾਹਮਣੇ ਜਿਹੜਾ ਇਹ ਕੰਮ ਕਰਨ ਡਿਆ ਸੀ ਉੱਥੇ, ਇਹ ਕੰਮ ਕਰਨ ਵਾਲਾ ਸੀ? ਜੇ ਕੱਲ ਨੂੰ ਆਪਣਾ ਨੁਕਸਾਨ ਕਰ ਲੈਂਦਾ ਤੇ ਫੇਰ ਅਸੀਂ ਕਿੱਥੇ ਜਾਂਦੇ?
ਕੰਮ ਤਾਂ ਬੜਾ ਮਾੜਾ। ਹੂੰ। ਮਾੜੀ ਗੱਲ ਆ।
ਇਹਨੇ ਤੇ ਸਾਨੂੰ ਟੰਗ ਦੇਣਾ ਸੀ ਸੰਦੀਪ ਨੇ।
ਹੂੰ।
ਕਹਿਣਾ ਸੀ ਇਹਨਾਂ ਕਰਕੇ ਸਭ ਕੁਝ ਕੀਤਾ ਉਹਨੇ।
ਬਿਲਕੁਲ।
ਤੇ ਮੈਂ ਤਾਂ ਕਰਕੇ ਤੁਹਾਨੂੰ ਪੁੱਛਣ ਹੀ ਆਇਆ ਵਾਂ ਵੀ ਜੇ ਕਹੋ ਤਾਂ ਅਸੀਂ ਸਮਾਨ ਫਿਰ ਇੱਕ ਦੋ ਦਿਨ ਚ ਇੱਥੇ ਸ਼ਿਫਟ ਕਰ ਲੈਂਦੇ ਹਾਂ।
ਕੋਈ ਗੱਲ ਨਹੀਂ, ਜਦੋਂ ਮਰਜ਼ੀ ਲਿਆਓ, ਤੁਹਾਡਾ ਆਪਣਾ ਹੀ ਘਰ ਆ। ਸੱਚ ਜੋਬਨ, ਡੈਡੀ ਤੇਰਾ ਕਹਿਣ ਡਿਆ ਸੀਗਾ ਵੀ ਸਰਬਜੀਤ ਨਾਲ ਗੱਲ ਕਰਨੀ ਆ, ਤੂੰ ਮਿਲ ਲਿਆ ਉਹਨੂੰ?
ਹਾਂਜੀ। ਤਾਇਆ ਜੀ, ਗੱਲ ਤੇ ਮੈਂ ਉਹਦੇ ਨਾਲ ਕੀਤੀ ਆ। ਉਹ ਮੈਨੂੰ ਕਹਿਣ ਡਿਆ ਵਾ ਵੀ ਅਜੇ ਮਹੀਨਾ ਖੰਡ ਰੁਕ ਜਾਓ।
ਅੱਛਾ।
ਕਹਿੰਦਾ ਵੀ ਇਹ ਨਾ, ਪਰ ਗੱਲਾਂ ਦਾ ਪਤਾ ਲੱਗਦਾ ਹੀ ਆ।
ਹੂੰ।
ਇਹ ਕਦੀ ਕਿਸੇ ਨੂੰ ਪੈਸੇ ਆਫਰ ਕਰਦਾ ਵਾ, ਕਦੀ ਕਿਸੇ ਨੂੰ।
ਬਸ।
ਪਰਸੋਂ ਦਾ ਰੁਪਈਆ ਲੱਖ ਇਹਨੇ ਕਿਸੇ ਨੂੰ ਹੋਰ ਫੜਾਤਾ ਫੇਰ।
ਲੈ, ਇਹ ਭਾਵੇਂ ਪੈਸੇ ਫਸਾ ਲਏ।
ਵੀ ਮੈਂ ਤੇ ਉਹ ਤੁਹਾਨੂੰ ਗੱਲ ਕਹਿਣ ਡਿਆ, ਇਹਨੂੰ ਚੁੱਪ ਕਰਾਉਣਾ ਪੈਣਾ ਪਹਿਲਾਂ।
ਹੂੰ।
ਉਹ ਕਹਿੰਦਾ ਵੀ ਫੇਰ ਤੁਹਾਡਾ ਕੰਮ ਹੋਣਾ ਵਾ, ਤੇ ਉਹ ਵੀ ਕਹਿੰਦਾ ਕਿਤੇ ਹੋਰ ਬਦਲੀ ਕਰਕੇ ਫੇਰ।
ਆਹੋ, ਥੋੜਾ ਇਹ ਮਸਲਾ ਠੰਡਾ ਪੈ ਜਾਊਗਾ ਨਾ।
ਹਨਾ? ਮਸਲਾ ਠੰਡਾ ਹੋ ਜਾਊਗਾ ਤੇ ਡਿਊਟੀ ਵੀ ਕਿਤੇ ਹੋਰ ਲੈ ਜੇ ਬਾਹਰ ਕਿਤੇ, ਤੇ ਫੇਰ ਕਹਿੰਦਾ ਇਹਦਾ ਕੰਮ ਹੋ ਸਕਦਾ।
ਤੇ ਫੇਰ ਗੱਲ ਬਣਨੀ ਆ।
ਕਹਿੰਦਾ ਜੇ ਉੱਥੇ ਹੀ ਰਿਹਾ ਨਾ ਤੇ ਸ਼ਿਕਾਇਤ ਫੇਰ ਕਿਸੇ ਨਾ ਕਿਸੇ ਨੇ ਕੀਤੀ ਖੜੀ।
ਨਹੀਂ, ਉਹ ਤੇ ਹੋ ਜਾਣਾ।
ਹਨਾ, ਤੇ ਅਸੀਂ ਤਾਂ ਕਰਕੇ ਕਹਿਣ ਡਏ ਆ ਵੀ ਚੱਲ ਜੇ ਇਹਦਾ ਕੰਮ ਬਣ ਜੇ ਨਾ। ਉਦਾਂ ਉਹ ਤਾਂ ਕਹਿੰਦਾ ਮੈਂ ਕਰਾਉਂਗਾ ਕੰਮ, ਕੋਈ ਗੱਲ ਨਹੀਂ।
ਨਹੀਂ, ਕੰਮ ਤੇ ਉਹਨੇ ਬਣਾ ਦੇਣਾ ਵਾ, ਪਰ ਇਹ ਥੋੜਾ ਸਬਰ ਕਰ ਲੇ।
ਇਹ ਸਬਰ ਕਰੇ ਤੇ ਫੇਰ ਹੀ ਆ। ਮੈਂ ਤਾਂ ਕਹਿਣਾ ਸਗੋਂ ਤੁਸੀਂ ਵੀ ਗੱਲ ਕਰਿਓ ਇਹਦੇ ਨਾਲ।
ਚੱਲ ਮੈਂ ਕਰੂੰਗਾ।
ਐਵੇਂ ਪੈਸੇ ਨਾ ਫਸਾਈ ਜਾ ਤੇ ਕੋਈ ਕੰਮ ਬੰਦਿਆਂ ਵਾਲਾ ਕਰ। ਪੈਸੇ ਇਹਨੇ ਰੁਪਈਆ ਲੱਖ ਫੇਰ ਕਿਸੇ ਨੂੰ ਦੇਤਾ। ਇਹਨੇ ਮਹੀਨੇ ਦੇ ਵਿੱਚ ਵਿੱਚ ਨਾ ਬਹੁਤਾ ਨਹੀਂ ਤੇ ਰੁਪਈਆ 3-4 ਲੱਖ ਡਾਤਾ ਵਾ।
ਤੁਹਾਡਾ ਭਲਾ।
ਕਦੀ ਕਿਸੇ ਨੂੰ 10,000 ਦੇ, ਕਦੀ ਕਿਸੇ ਨੂੰ 50,000 ਦੇ। ਲੋਕੀ ਇਦਾਂ ਕੰਮ ਕਰਾਉਂਦੇ? ਲੋਕਾਂ ਨੂੰ ਇਹ ਆ ਵੀ ਹੁਣੇ ਫਸਿਆ ਵਾ ਤੇ ਇੱਕੋ ਜੋ ਨਿਕਲਦਾ ਕੱਢ ਲਓ।
ਨਹੀਂ, ਇਹਨੇ ਫਸਾ ਲੈਣੇ ਪੈਸੇ।
ਇਹ ਦੇਈ ਜਾਂਦਾ ਪੈਸੇ। ਤੁਸੀਂ ਕਰਿਓ ਮਾੜੀ ਜੀ ਗੱਲ, ਫਿਰ ਵੀ ਹੋ ਸਕਦਾ ਤੁਹਾਡੀ ਗੱਲ ਸੁਣੇ। ਅਸੀਂ ਤੇ ਜਿਹੜੇ ਇਹਦੇ ਚੰਗੇ ਕਰਨ ਪੈਂਦੇ ਆ ਤੇ ਸਾਨੂੰ ਸਗੋਂ ਉਲਟੀਆਂ ਗੱਲਾਂ ਸੁਣਾਉਂਦਾ ਜੀ।
ਨਹੀਂ, ਮੈਂ ਕਰੂੰਗਾ ਗੱਲ। ਮੈਂ ਤਾਂ ਉਦੋਂ ਕਿਹਾ ਸੀ ਸੁਖਜਿੰਦਰ ਨੂੰ ਵੀ, ਤੇ ਇਹਦੇ ਨਾਲ ਵੀ ਮੈਂ ਕਰ ਲੈਂਦਾ ਗੱਲ।
ਹਾਂ, ਨਹੀਂ ਕਰਿਓ ਫਿਰ, ਚਲੋ ਫਿਰ ਵੀ ਜੇ ਸਮਝੂਗਾ ਥੋੜਾ ਬਹੁਤਾ ਤਾਂ ਠੀਕ ਆ, ਜੇ ਨਹੀਂ ਤੇ ਫਿਰ ਇਹਦੀ ਆਪੇ ਸਿਆਣਪ ਇਹਦੀ ਆਪਣੀ, ਹਨਾ।
ਬਿਲਕੁਲ।
ਕੋਈ ਨਹੀਂ, ਫਿਰ ਮੈਂ ਜੋਤ ਨੂੰ ਕਹਿ ਦਿੰਦਾ, ਫਿਰ ਅਸੀਂ ਕਰਦੇ ਸਮਾਨ ਦਾ। ਹੈਂ।
ਕੋਈ ਗੱਲ ਨਹੀਂ, ਜਦੋਂ ਮਰਜ਼ੀ ਲਿਆਓ ਤੁਸੀਂ ਰੱਖੋ।
ਠੀਕ ਹੈ ਤਾਇਆ, ਠੀਕ ਠੀਕ।
ਹਾਂ।
ਰਮਨ, ਤੂੰ ਵੀ ਕੋਈ ਘਰ ਦਾ ਕੰਮ ਕਾਰ ਵੇਖ ਲੈ ਤੇ ਮੈਂ ਵੀ ਬਾਹਰੋਂ ਚੱਕਰ ਮਾਰ ਕੇ ਆਇਆ।
ਚਲੋ ਠੀਕ ਆ, ਮਾਰੋ।
ਹਾਂ।
ਬੈਠੇ ਡੈਡੀ ਜੀ,
ਓਏ ਆ ਪੁੱਤ ਜੋਬਨ, ਓਏ ਆਹੋ।
ਕੀ ਕਰਦੇ?
ਕਰਨਾ ਕੀ, ਮੈਂ ਨਾ ਚਾਹ ਪੀ ਕੇ ਹਟਿਆ, ਮੰਮੀ ਤੇਰੀ ਵੀ ਇੱਥੇ ਬੈਠੀ ਤੇ ਮੈਂ ਕਿਹਾ ਚੱਲ ਮੈਂ ਬਾਹਰੋਂ ਫੇਰਾ ਮਾਰ ਕੇ ਆਉਣਾ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਉਹ ਕੱਲ ਮੈਂ ਗੱਲ ਕੀਤੀ ਸੀ ਤੁਹਾਡੇ ਨਾਲ, ਸਰਜੀਤ ਵੱਲ ਜਾਣਾ ਮੈਂ ਗਿਆ ਸੀਗਾ ਮੈਂ ਉੱਧਰ।
ਆਹੋ, ਕੀਤੀ। ਅੱਛਾ।
ਉਹਨੇ ਹੁਣ ਮੈਨੂੰ ਇਹ ਗੱਲ ਕਹੀ ਆ, ਕਹਿੰਦਾ ਵੀ ਇਹ ਬੰਦਿਆਂ ਬੰਦਿਆਂ ਨੂੰ ਵਾਹਵਾ ਕਹਿਣ ਡਿਆ ਵਾ, ਗੱਲ ਡਾ ਬੜੀ ਲਈ ਆ ਕਹਿੰਦਾ ਇਹਨੇ ਤੇ ਹਨਾ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਆ।
ਕਹਿੰਦਾ ਵਾ ਵੀ ਤੁਸੀਂ ਇਹਨੂੰ ਕਹੋ ਵੀ ਥੋੜਾ ਜਿਹਾ ਹੁਣ ਹੌਸਲਾ ਕਰ, ਵੀ ਤੜਫਣਾ ਇੰਨਾ ਤੇ ਹੌਸਲੇ ਨਾਲ ਕੰਮ ਜਿਹੜਾ ਹੋਣਾ ਉਹ ਹੋਣਾ ਵਾ।
ਅੱਛਾ।
ਜੇ ਤੂੰ ਸਾਰਿਆਂ ਨੂੰ ਕਹਿੰਦਾ ਫਿਰੇਂਗਾ ਤੇ ਕਹਿੰਦਾ ਤੇਰੀ ਵਾਈ ਓਨੀ ਉੱਡਣੀ ਆ।
ਗੱਲ ਤੇ ਸਹੀ ਹੈ।
ਹੁਣ ਤੁਸੀਂ ਇਹਨੂੰ ਸਮਝਾਓ ਥੋੜਾ ਬਹੁਤਾ ਵੀ ਥੋੜਾ ਹੌਸਲਾ ਕਰ, ਕੋਈ ਗੱਲ ਨੀ, ਸਾਰੇ ਕੰਮ ਹੋ ਜਾਣਗੇ।
ਉਹ ਮੈਂ ਤੇ ਜੋਬਨ ਪਹਿਲਾਂ ਵੀ ਕਈ ਵਾਰੀ ਸਮਝਾਇਆ ਵਾ, ਜੇ ਤੂੰ ਕਹਿਣਾ ਤੇ ਇੱਕ ਵਾਰੀ ਮੈਂ ਫੇਰ ਸਮਝਾ ਦਿੰਦਾ।
ਤੁਸੀਂ ਗੱਲ ਕਰਿਓ ਉਹਦੇ ਨਾਲੇ। ਦੂਜੀ ਗੱਲ ਇਹ, ਉਹ ਕਹਿੰਦਾ ਵਾ ਵੀ ਜਦੋਂ ਇਹਨੇ ਬਹਾਲ ਹੋਣਾ ਨਾ ਫੇਰ, ਤੇ ਕਹਿੰਦਾ ਵੀ ਉਹਦੀ ਬਦਲੀ ਕਰਾਉਣੀ ਪੈਣੀ ਆ, ਤੇ ਮੁੜ ਕੇ ਇਹ ਨਾ ਹੋਵੇ ਵੀ ਕੱਲ ਨੂੰ ਇਹ ਕਹੇ ਵੀ ਮੈਂ ਬਦਲੀ ਨਹੀਂ ਕਰਾਉਣੀ।
ਅੱਛਾ।
ਥੋੜਾ ਹਨਾ, ਥੋੜਾ ਬਹੁਤਾ ਹੁਣ ਖੇਚਲ ਤੇ ਕਰਨੀ ਪੈਣੀ ਆ।
ਸੁਭਾਅ ਵੀ ਇਦਾਂ ਦਾ ਇਹਦਾ। ਨਹੀਂ, ਖੇਚਲ ਕਰਨੀ ਪੈਣੀ।
ਹੁਣ ਜੇ ਡਿਊਟੀ ਹੋਰ ਕਿਤੇ ਲੱਗੀ ਤੇ ਫਿਰ ਜਾਣ ਆਉਣ ਦਾ ਵੀ ਤੁਹਾਨੂੰ ਪਤਾ ਖਰਚਾ ਵਧਣਾ।
ਉਹ ਕੋਈ ਗੱਲ ਨਹੀਂ ਯਾਰ, ਸਾਡੇ ਕਹਿਣ ਤੇ ਤੂੰ ਇੰਨਾ ਕੁ ਕੰਮ ਕਰਦੇ, ਕੋਈ ਗੱਲ ਨਹੀਂ, ਮੈਂ ਇਹਨੂੰ ਸਮਝਾ ਲੂੰਗਾ ਆਪੇ ਹੀ।
ਤੁਸੀਂ ਮੰਮੀ ਨਾਲ ਗੱਲ ਕਰਿਓ, ਉਹਦਾ ਮੈਂ ਤਾਇਆ ਜੀ ਨਾਲ ਵੀ ਗੱਲ ਕੀਤੀ ਹੈ, ਉਹ ਵੀ ਕਹਿਣ ਡੇ, ਕਹਿੰਦੇ ਮੈਂ ਵੀ ਸਮਝਾਉਂਗਾ ਇਹਨੂੰ।
ਅੱਛਾ। ਕੋਈ ਗੱਲ ਨਹੀਂ, ਮੈਂ ਤੇਰੀ ਮੰਮੀ ਨਾਲ ਲੈ ਕੇ ਨਾ ਤੇ ਇੱਕ ਵਾਰੀ ਫੇਰ ਸਮਝਾਉਣਾ ਵਾ।
ਤੁਸੀਂ ਕਰ ਲਓ ਗੱਲ ਤੇ ਮੈਨੂੰ ਦੱਸਿਓ ਫਿਰ ਕੀ ਆਂਦਾ ਮੈਂ ਹੈਂ।
ਚਲ ਠੀਕ ਆ।
ਤੇ ਉਹ ਦੂਜੀ ਗੱਲ ਮੈਂ ਇੱਕ ਕਰਨੀ ਸੀ ਵੀ ਮੈਂ ਜੋਤ ਨਾਲ ਸਲਾਹ ਕੀਤੀ ਤੇ ਅਸੀਂ ਫਿਰ ਤਾਇਆ ਜੀ ਘਰ ਲਿਖਾਂਗੇ ਸਮਾਨ ਆਪਣਾ।
ਰੱਖ ਲੈਣਾ ਵਾ?
ਆਹੋ, ਰੱਖ ਲੈਣੇ ਮੇਰਾ ਦਾ।
ਚਲੋ ਵੇਖ ਲਓ, ਤੁਹਾਡੀ ਮਰਜ਼ੀ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਆਖਿਆ ਤੇ ਤੁਸੀਂ ਕਹਿੰਦੇ ਸਲਾਹ ਕਰਕੇ ਤੇ ਫੇਰ ਕਰਾਂ।
ਮੈਂ ਤਾਂ ਡੀਕਣ ਡਿਆ ਵੀ ਚੱਲ ਦਲਜੀਤ ਦਾ ਕੰਮ ਕਿਸੇ ਪਾਸੇ ਲੱਗ ਜੇ, ਇਹਦਾ ਕੰਮ ਲੰਬਾ ਵਾ।
ਠੀਕ।
ਤੇ ਫਿਰ ਮੈਂ ਕਿਹਾ ਉੱਥੇ ਹੁਣ ਕਦੂ ਵਾਲੇ ਟਰੈਕਟਰ ਵੀ ਆਉਣੇ ਆ ਕਈ ਵਾਰੀ ਹਨਾ, ਬੰਦਾ ਠੀਕ ਠੂਕ ਕਰਾਉਣ ਆਉਂਦਾ, ਰਸ਼ ਪੈ ਜਾਣਾ ਵਾ।
ਨਹੀਂ, ਹੁਣ ਤਾਂ ਗਾੜੀ ਰਸ਼ ਪੈ ਜਾਣਾ ਕਿ।
ਤੇ ਮੈਂ ਕਿਹਾ ਮੁੜ ਕੇ ਫੇਰ ਉਧਰ ਨਿਆਣਿਆਂ ਦਾ ਵੀ ਔਖਾ ਹੋਣਾ, ਤੇ ਚੱਲ ਮੈਂ ਕਿਹਾ ਮੈਂ ਆਪਣਾ ਕੰਮ ਕਰ ਲੈਂਦੇ ਹੈਂ।
ਉਹ ਇਹ ਤਾਂ ਹੈ ਹੀ ਆ। ਚੱਲ ਰੱਖ ਲਓ।
ਤੁਸੀਂ ਕਰਿਓ ਮੰਮੀ ਨਾਲ ਗੱਲ ਫਿਰ ਮਾੜੀ ਜੀ ਹੈਂ।
ਆ ਮੈਂ ਕਰਦਾ ਗੱਲ।
ਹਾਂ ਠੀਕ ਹੈ ਜੀ।
ਗੱਲ ਤੇ ਜੋਬਨ ਦੀ ਵੀ ਠੀਕ ਆ ਕਿ ਗਾੜੀ ਰਸ਼ ਪੈ ਜਾਣਾ ਵਾ ਟਰੈਕਟਰਾਂ ਦਾ, ਤੇ ਚੱਲ ਉੱਧਰ ਚੱਲ ਜੂਗਾ, ਸਾਡਾ ਵੀ ਫਿਕਰ ਲੱਥੂਗਾ ਨਾ।
ਮੇਰੀ ਗੱਲ ਸੁਣੋ, ਤੁਸੀਂ ਤੇ ਕਹਿਣ ਡੇ ਮੈਂ ਕਣਕ ਵੱਲ ਫੇਰਾ ਮਾਰਨ ਜਾਣਾ ਵਾ।
ਉਹ ਮੈਂ ਜਾਣਾ ਤਾਂ ਹੈਗਾ ਸੀ, ਜੋਬਨ ਆ ਗਿਆ ਸੀ।
ਜੋਬਨ ਆ ਗਿਆ ਸੀ ਤਾਂ ਗਾਂਹ ਅੰਦਰ ਲੈ ਆਉਂਦੇ ਉਹਨੂੰ।
ਉਹ ਉੱਥੋਂ ਫਿਰ ਮੇਰੇ ਲਾਗੋਂ ਬਹਿ ਕੇ ਚੱਲ ਗਿਆ।
ਕੀ ਆਂਦਾ ਵਾ?
ਕਹਿਣਾ ਕੀ ਆ, ਕਹਿੰਦਾ ਸੀ ਵੀ ਉਹ ਜਿਹੜਾ ਮੁੰਡਾ ਨਹੀਂ ਸਰਬਜੀਤ, ਉਹਦੇ ਨਾਲ ਕਿਤੇ ਗੱਲਬਾਤ ਕੀਤੀ ਹੋਣੀ ਆ।
ਆਹੋ। ਅੱਛਾ।
ਤੇ ਉਹ ਕਹਿੰਦਾ ਵੀ ਇੱਕ ਤਾਂ ਇਹਦੀ ਬਦਲੀ ਇੱਥੋਂ ਕਰਨੀ ਪੈਣੀ ਆ।
ਠੀਕ ਆ।
ਤੇ ਨਾਲੇ ਇਹਨੂੰ ਕਿਹਾ ਵੀ ਜ਼ਬਾਨ ਥੋੜ੍ਹੀ ਅੰਦਰ ਰੱਖੇ ਹੁਣ।
ਤੇ ਫੇਰ ਹੁਣ?
ਮੈਂ ਕਿਹਾ ਵੀ ਅੱਗੇ ਤਾਂ ਮੈਂ ਇੱਕ ਦੋ ਵਾਰੀ ਕਹਿ ਕੇ ਵੇਖ ਲਿਆ ਵਾ, ਹੁਣ ਤੇਰੀ ਮਾਂ ਨੂੰ ਨਾਲ ਲੈ ਕੇ ਤੇ ਸਮਝਾ ਕੇ ਵੇਖ ਲੈਣਾ ਇਹਨੂੰ।
ਮੈਂ ਤਾਂ ਬਥੇਰੀ ਵਾਰਾਂ ਉਹਨੂੰ ਕਿਹਾ, ਮੇਰੇ ਆਖੇ ਨਹੀਂ ਲੱਗਦਾ। ਘੜੀ ਘੜੀ ਮੇਰਾ ਨਹੀਂ ਜੇ ਜੀ ਕਰਦਾ। ਤੁਸੀਂ ਆਪ ਹੀ ਗੱਲ ਕਰਕੇ ਵੇਖ ਲਓ ਇੱਕ ਵਾਰ।
ਇੱਕ ਵਾਰੀ ਪੁੱਛ ਕੇ ਵੇਖ ਲੈਂਦੇ ਆ, ਜੇ ਮੰਨਦਾ ਠੀਕ ਆ, ਨਹੀਂ ਤੇ ਨਹੀਂ ਸਹੀ ਫਿਰ।
ਮੇਰੀ ਗੱਲ ਸੁਣੋ, ਮੈਨੂੰ ਤੇ ਨਾ ਸੰਦੀਪ ਦੇ ਦਿਮਾਗ ਦਾ ਵੀ ਪਤਾ ਨਹੀਂ ਲੱਗਦਾ। ਜੇ ਬੰਦਾ ਇਦਾਂ ਦਾ ਹੋਵੇ, ਜਨਾਨੀ ਸਿਆਣੀ ਬਣ ਜਾਂਦੀ ਆ। ਉਹ ਕਵੇ ਸਾਨੂੰ ਵੀ ਉਹਨਾਂ ਦੇ ਘਰ ਚਲ ਜਾਂਗੇ ਤਾਂ ਸਾਡੀ ਫੀਤੀ ਲੱਥ ਚੱਲੀ ਆ, ਚਲੋ ਹੁਣ ਜਾਈਏ ਦੋਵੇਂ ਜੀ। ਉਹ ਕਿਹੜੇ ਦੁਸ਼ਮਣ ਵਾ? ਘਰਾਂ ਦੇ ਵਿੱਚ ਗੱਲਾਂ ਬਾਤਾਂ ਤੇ ਹੋ ਹੀ ਜਾਂਦੀਆਂ ਵਾ। ਇਹ ਨਹੀਂ ਵੀ ਸਾਡੇ ਘਰ ਵਿੱਚ ਹੀ ਹੁੰਦੀਆਂ ਵਾ, ਸਾਰੇ ਘਰਾਂ ਵਿੱਚ ਹੁੰਦੀਆਂ ਵਾ।
ਉਹ ਇਹੋ ਗੱਲ ਕਹੀ ਜਾਂਦੇ ਵੀ ਅਸੀਂ ਸ਼ਰੀਕਾਂ ਦੇ ਥੱਲੇ ਨਹੀਂ ਲੱਗਣਾ, ਇੱਕੋ ਗੱਲ ਕਰੀ ਜਾਂਦੇ ਬਸ।
ਆ ਸ਼ਰੀਕਾ ਕਾਹਦਾ ਵਾ? ਅਜੇ ਤਾਂ ਭਰਾਵਾਂ ਦਾ ਰਿਸ਼ਤਾ ਵਾ। ਹੁਣੇ ਸ਼ਰੀਕਾ ਬਣਾ ਕੇ ਬਹਿ ਗਏ ਆ ਇਹ। ਤਾਂ ਗਾੜੀ ਜ਼ਿੰਦਗੀ ਬੜੀ ਲੰਮੀ ਆ, ਗਾੜੀ ਕੀ ਬਣੂਗਾ?
ਓਏ ਉਹ ਤੇ ਭਰਾ ਹੀ ਜਨਾਨੀਆਂ ਬਣਾਉਂਦੀਆਂ ਸ਼ਰੀਕਾ। ਚਲ ਆ ਜਾ, ਇੱਕ ਵਾਰੀ ਪੁੱਛ ਕੇ ਵੇਖ ਲਈ।
ਤੇ ਜੇ ਸ਼ਰੀਕਾ ਬਣਾਉਣ ਡਈ ਆ ਨਾ, ਫਿਰ ਪਛਤਾਊਗੀ ਵੇਲੇ ਨੂੰ, ਨੌਕਰੀ ਲੱਭਣੀ ਨੀ ਗੀ, ਠੇਡੇ ਖਾਂਦੇ ਫਿਰਨਗੇ ਫਿਰ।
ਚਲ ਆ ਰਮਨ, ਉਹਦੇ ਵੱਲ ਚਲੀਏ ਤੇ ਉਹਨੂੰ ਸਮਝਾਈਏ ਤੇ ਸਹੀ।
ਮੈਂ ਨੀ ਗਾ ਜਾਣਾ, ਮੈਂ ਬੜੀ ਵਾਰਾਂ ਸਮਝਾਇਆ ਵਾ, ਨਹੀਂ ਸਮਝਦਾ। ਤੇ ਮੈਂ ਬੇਇੱਜ਼ਤੀ ਕਰਾਵਾਂ ਘੜੀ ਘੜੀ ਨਾ ਨਾ ਅਖਵਾ ਕੇ? ਮੇਰੀ ਸੁਣ ਲਓ ਗੱਲ, ਤੁਸੀਂ ਚਲ ਜਾਓ, ਕੀ ਪਤਾ ਤੁਹਾਡੇ ਆਖੇ ਸਮਝ ਜੇ।
ਚੱਲ ਮੇਰੇ ਕਹਿਣ ਤੇ ਚੱਲ ਤਾਂ ਸਹੀ ਇੱਕ ਵਾਰੀ, ਜੇ ਨਾ ਮੰਨੂਗਾ ਤੇ ਨਹੀਂ ਸਹੀ ਫਿਰ ਆ ਜਾ।
ਉਹਨਾਂ ਦੇ ਨਾ ਪੱਲੇ ਕੋਈ ਗੱਲ ਨੀ ਗੀ ਪੈਣੀ, ਜਾਣ ਦਾ ਕੋਈ ਫਾਇਦਾ ਨੀ ਗਾ ਹੈਗਾ।
ਚੱਲ ਯਾਰ, ਜੋਬਨ ਆਇਆ ਸੀ, ਉਹਦੇ ਕਹਿਣ ਤੇ ਇੱਕ ਵਾਰੀ ਪੁੱਛ ਕੇ ਵੇਖ ਲੈਂਦੇ ਆ।
ਚਲੋ ਜੇ ਬਹੁਤਾ ਕਹਿੰਦੇ ਜੇ ਨਾ, ਪੁੱਛ ਲੈਂਦੇ ਆ, ਪਰ ਮੈਨੂੰ ਪਤਾ ਵਾ ਉਧਰੋਂ ਜਵਾਬ ਕੀ ਮਿਲਣਾ ਵਾ।
ਚਲ ਆ ਤਾਂ ਸਹੀ ਤੂੰ।
ਤੁਸੀਂ ਨਾ ਕਿਹੋ ਵੀ ਮੇਰੇ ਨਾਲ ਨਹੀਂ ਗਈ।
ਇਹ ਫੜਾਏ ਤੁਸੀਂ?
ਪੈਸੇ ਮੈਂ ਦੇ ਆਇਆ ਸੀ, ਕਹਿੰਦਾ ਗੱਲ ਬਣ ਜਾਣੀ ਆ, ਥੋੜਾ ਟਾਈਮ ਲੱਗਣਾ ਵਾ।
ਅੱਛਾ। ਚੱਲ ਮੈਂ ਤੇ ਕਹਿੰਦੀ ਗੱਲ ਬਣ ਜੇ ਛੇਤੀ, ਸਾਡੀ ਵੀ ਰਹਿ ਰਹਿ ਜੂਗੀ।
ਨਹੀਂ, ਬਣ ਜਾਣੀ ਹੈ ਗੱਲ।
ਨਹੀਂ ਤੇ ਇਹਨਾਂ ਨੇ ਗੱਲਾਂ ਕਰ ਕਰਕੇ ਮਾਰ ਦੇਣਾ ਸਾਨੂੰ।
ਕੀ ਗੱਲਾਂ ਡਏ ਦੋਵੇਂ ਜਾਣੇ ਕਰਨਾ?
ਕੁਝ ਨਹੀਂ ਮੰਮੀ, ਆਜੋ।
ਆਉਣਾ ਕੀ ਸੀ ਪੁੱਤ, ਡੈਡੀ ਤੁਹਾਡੇ ਨਾਲ ਗੱਲ ਕਰਨੀ ਤੁਹਾਡੇ ਨਾਲ।
ਗੱਲ ਕਰਨੀ ਡੈਡੀ ਨੇ?
ਆਹੋ, ਪੁੱਛ ਲਓ।
ਹਾਂਜੀ ਡੈਡੀ ਜੀ, ਦੱਸੋ।
ਦਲਜੀਤ, ਦਲਜੀਤ, ਜੋਬਨ ਆਇਆ ਸੀ ਮੇਰੇ ਵੱਲ।
ਹਾਂਜੀ।
ਉਹ ਮੁੰਡਾ ਨਹੀਂ ਸਰਬਜੀਤ, ਉਹਦੇ ਨਾਲ ਕਿਤੇ ਗੱਲਬਾਤ ਉਹਨੇ ਕੀਤੀ ਆ ਤੇ ਉਹ ਕਹਿੰਦਾ ਵੀ ਕੰਮ ਦਊਂਗਾ ਮੈਂ ਬਣਾ, ਪਰ ਜ਼ਬਾਨ ਅੰਦਰ ਰੱਖਣੀ ਪਊਗੀ।
ਹਾਂਜੀ ਹਾਂਜੀ। ਉਹ ਡੈਡੀ ਜੀ, ਉਹਦਾ ਹੀ ਬੰਦਾ ਹੈ ਉਹ, ਜੋ ਬੰਦਾ ਹੀ ਉਹ। ਅੱਗੇ 6 ਲੱਖ ਲੈ ਲੈਣਾ ਉਹਨੇ, ਹੁਣ 6 ਲੱਖ ਫੇਰ ਲੈ ਲਊਗਾ ਤੇ ਪੈਸੇ ਹੀ ਖਾਣੇ ਆ ਉਹਨੇ।
ਵੇ ਤੈਨੂੰ ਕਿੱਦਾਂ ਪਤਾ ਵਾ ਵੀ ਉਹਨੇ ਪੈਸੇ ਖਾਣੇ ਆ? ਅਕਲ ਤੋਂ ਕੰਮ ਲੈ, ਨੌਕਰੀ ਨਹੀਂ ਲੱਭਣੀ ਮੁੜ ਕੇ।
ਮੰਮੀ, ਅੱਗੇ ਵੀ ਖਾਦੇ ਸੀ, 6 ਲੱਖ ਲੈ ਹੀ ਲੈਣਾ ਉਹਨੇ ਫੇਰ।
ਚੱਲ ਜੇ 6 ਲੱਖ ਦਵਾਇਆ ਸੀ ਉਹਨੇ ਤੇ ਤੂੰ ਤਨਖਾਹਾਂ ਨਹੀਂ ਲਈਆਂ?
ਤੇ ਮੈਂ ਵਾਪਸ ਵੀ ਕਰਤਾ ਵਾ।
ਉਹ ਸੁਣਾਈ ਜਾਂਦੇ ਹੋ।
ਤੂੰ ਨੌਕਰੀ ਨਹੀਂ ਕਰਨੀ, ਘਰੇ ਰਹਿਣਾ ਵਾ ਹੁਣ, ਪੱਠੇ ਪਾਇਆ ਕਰਨੇ ਮੱਝਾਂ ਨੂੰ।
ਕੋਈ ਗੱਲ ਨਹੀਂ, ਮੇਰੀ ਗੱਲ ਚੱਲਣ ਡਈ ਆ, ਮੈਂ ਆਪੇ ਨੌਕਰੀ ਲੈ ਲੂੰਗਾ।
ਨਹੀਂ ਸਮਝਾ ਇਹਨੂੰ, ਖਾਨੇ 'ਚ ਪਾਏ ਦੇ ਕੋਈ ਗੱਲ।
ਮੰਮੀ, ਬਥੇਰਾ ਸਮਝਾਇਆ ਇਹਨਾਂ ਨੂੰ ਮੈਂ, ਤੁਹਾਡੇ ਨਹੀਂ ਆਖੇ ਲੱਗਣੇ ਤੇ ਮੇਰੇ ਕਿੱਥੋਂ ਲੱਗਣਾ?
ਮੈਂ ਨਾ ਆਖਰੀ ਵਾਰ ਆਈ ਇਹਨੂੰ ਪੁੱਛਣ, ਹੁਣ ਨਹੀਂ ਮੈਂ ਪੁੱਛਣਾ। ਫੇਰ ਨਾ ਕੱਲ ਨੂੰ ਕਿਉਂ ਵੀ ਮੰਮੀ ਡੈਡੀ ਨਾ ਸਾਡੀ ਗੱਲ ਨਹੀਂ ਕਰਦੇ।
ਕੋਈ ਗੱਲ ਨਹੀਂ ਮੰਮੀ, ਟੈਨਸ਼ਨ ਨਾ ਲਓ ਤੁਸੀਂ, ਨੌਕਰੀ ਮਿਲ ਜਾਣੀ ਸਾਨੂੰ।
ਆ ਸੁਣ ਲਓ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਵੀ ਰਹਿਣ ਤੋਂ ਨਾ ਜਾਈਏ, ਤੁਸੀਂ ਮੈਨੂੰ ਧੱਕੇ ਨਾਲ ਲੈ ਕੇ ਆਏ ਜੇ।
ਉਹ ਮੇਰੀ ਗੱਲ ਸੁਣ ਲੈ, ਨੌਕਰੀ ਨਹੀਂ ਆ ਤੈਨੂੰ ਮਿਲਣੀ ਤਾਂ।
ਉਹ ਡਰ ਜੀ ਸਾਡੀ ਗੱਲ ਚੱਲਣ ਡਈ ਆ, ਠੀਕ ਹੈ ਨਾ? ਤੇ ਅਸੀਂ ਆਪੇ ਹੱਲ ਕਰ ਲਾਂਗੇ।
ਉਹ ਕੀ ਪਤਾ ਇਹਨਾਂ ਦਾ ਕੋਈ ਰਿਸ਼ਤੇਦਾਰ ਦਵਾਉਂਦਾ ਹੋਵੇ, ਤੁਸੀਂ ਐਵੇਂ ਡਏ ਜੇ। ਚੱਲ ਨਹੀਂ ਕੋਈ ਨਹੀਂ, ਚਲੋ ਉੱਠੋ ਚੱਲੀਏ।
ਉਹ ਕੋਈ ਇਹਨਾਂ ਦਾ ਰਿਸ਼ਤੇਦਾਰ, ਕੋਈ ਰਿਸ਼ਤੇਦਾਰ ਨਹੀਂ ਇਹਨਾਂ ਦਾ, ਸਾਰੇ ਭੁੱਖ ਨੰਗ ਹੈਗੇ ਆ।
ਮੰਮੀ, ਪੈਸੇ ਖਾਈ ਜਾਣ ਡਿਆ ਸਾਡੇ ਕੋਲੋਂ ਤੇ ਘਰ ਭਰੀ ਜਾਣ ਡਿਆ ਵਾ। ਹੁਣ ਤਾਏ ਦਾ ਘਰ ਮਿਲ ਗਿਆ ਵਾ, ਉਧਰ ਜਾ ਕੇ ਬਹਿ ਜਾਊਗਾ ਹੁਣ ਉਹ।
ਵੇ ਤੰਗੀ ਤੇ ਤੈਨੂੰ ਇਹ ਆ ਵੀ ਤਾਏ ਘਰ ਚਲ ਜਾਣਾ ਵਾ, ਬਣਿਆ ਬਣਾਇਆ ਘਰ ਮਿਲ ਗਿਆ ਵਾ।
ਤੇ ਤੁਸੀਂ ਵੀ ਸੌਖੇ ਹੋ ਗਏ ਨਾ ਹੁਣ ਵੀ ਚੰਗੇ ਘਰ ਚੱਲ ਚੱਲਿਆ ਵਾ।
ਲੈ ਦੱਸ, ਸੌਖੇ ਹੋਣ ਵਾਲੀ ਕਿਹੜੀ ਗੱਲ ਆ? ਤੂੰ ਬਾਹਰ ਬੈਠਾ ਵਾ, ਤੂੰ ਵੀ ਘਰੇ ਬੈਠਾ ਵਾ।
ਤੇ ਕਈ ਕੁਝ ਸੁਣਾਉਂਦੇ ਫਿਰਦੇ ਘਰ ਬੈਠੇ ਨੂੰ, ਕਦੀ 15 ਲੱਖ ਦੇ ਤੇ ਕਦੀ 6 ਲੱਖ ਦੇ।
ਤੇ ਦੇਣਾ ਨਹੀਂ ਉਹਨਾਂ ਹਿੱਸਾ?
ਕਿੰਨਾ ਕੁ ਸੌਖਾ ਰਹਿਣ ਦੇਣ ਦੇ ਮੈਨੂੰ?
ਨਹੀਂ, ਸਭ ਕੁਝ ਤੈਨੂੰ ਦੇ ਦਈਏ, ਉਹਨੂੰ ਕੁਛ ਨਾ ਦਈਏ, ਫੇਰ ਤੂੰ ਚੰਗਾ ਵਾ। ਉਹਦਾ ਹਿੱਸਾ ਬਣਦਾ ਨਹੀਂਗਾ।
ਤੇ ਦੇ ਦੋ, ਮੈਂ ਕਦੋਂ ਮਨਾ ਕੀਤਾ ਵਾ? ਆ ਵੀ ਘਰ ਦੇ ਦੋ।
ਫੇਰ ਤੜਫਣ ਦੀ ਕਿਹੜੀ ਗੱਲ ਆ? ਕਿਉਂ ਤੜਫਦਾ ਇੰਨਾ?
ਤਰਫਦਾ ਰਹਿਣਾ ਮੈਂ।
ਇਹ ਵੀ ਘਰ ਦੇ ਦੋ। ਉਦੋਂ ਤਾਂ ਨਾ ਘਰ ਮੈਂ ਹੀ ਰੱਖਣਾ ਵਾ, ਹੁਣ ਥਾਂ ਦੇ ਪੈਸੇ ਦੇਣੇ ਨਹੀਂ ਉਹਨੂੰ?
ਜਦੋਂ ਮੈਂ ਸਾਰਾ ਘਰ ਬਣਾਇਆ ਤੇ ਮੈਂ ਹੋ ਰੱਖਣਾ ਸੀ।
ਤੇ ਫੇਰ ਪੁੱਤ ਪੈਸੇ ਤੇ ਦੇਣੇ ਹੀ ਪੈਣੇ ਆ, ਦੋ ਦੋ ਕੰਮ ਨਹੀਂ ਹੋਣੇ ਵੀ ਘਰ ਵੀ ਰੱਖ ਲੈ ਤੇ ਪੈਸੇ ਵੀ ਨਾ ਦਵੇ।
ਤੇ ਘਰ ਇਹਨੇ ਬਣਾਇਆ ਸੀ, ਇਹਨੂੰ ਪੁੱਛ, ਸਾਡੇ ਪੈਸੇ ਕਿੱਥੇ ਗਏ?
ਉਹ ਡਰ ਦੀ ਸਮਾਨ ਸਾਰਾ ਮੈਂ ਹੋ ਲਿਆਂਦਾ ਵਾ। ਗੱਲ ਹੋ ਗਈ ਅੱਗੇ।
ਮਾਂ ਪਿਓ ਮਰ ਵੀ ਗਏ, ਘਰ ਤੇ ਤੂੰ ਹੀ ਬਣਾਉਣਾ ਸੀ। ਜ਼ਬਾਨ ਚਲਾਉਣਾ ਹਟਣ ਹੀ ਨਹੀਂ ਡਿਆ, ਕਤਰ ਕਤਰ ਕਰਦਾ ਕਿੱਦਾਂ ਇਹ।
ਮੇਰੀ ਸੁਣ ਲਓ ਗੱਲ, ਮੈਂ ਉਹਦੇ ਤਰਲੇ ਨਹੀਂ ਮਾਰਨੇ, ਤੁਸੀਂ ਜੋ ਕਰਨਾ ਕਰ ਲਓ।
ਤੇ ਮੇਰੇ ਪੁੱਤ ਤੂੰ ਵੀ ਗੱਲ ਸੁਣ ਲੈ ਕੰਨ ਖੋਲ ਕੇ, ਨਹੀਂ ਨਾ ਤਰਲੇ ਮਾਰਨੇ ਤੇ ਨੌਕਰੀ ਤੂੰ ਵੀ ਨਾ ਕਰੇਂਗਾ, ਰਵੇਂਗਾ ਘਰੇ ਹੀ।
ਹੈਦਾਂ ਨਹੀਂ ਬਾਤ ਸੀਸਾਂ ਦੋ, ਠੀਕ ਹੈ ਨਾ?
ਮੰਮੀ, ਹਾਂ ਕਿੱਦਾਂ ਦੀਆਂ ਗੱਲਾਂ ਹੋਈਆਂ? ਤੁਸੀਂ ਨਹੀਂ ਚਾਹੁੰਦੇ ਕਿ ਨੌਕਰੀ ਤੇ ਜਾਵੇ? ਉਦੋਂ ਤਾਂ ਬੜੇ ਪੈਸੇ ਗਿਣਦੇ ਸੀ ਕਿ ਦਲਜੀਤ ਮੈਨੂੰ ਇੰਨੇ ਦੇ ਦੇ, ਇੰਨੇ ਦੇ ਦੇ।
ਵੇਖ ਸੰਦੀਪ, ਮੈਂ ਤਾਂ ਚਾਹੁੰਦੀ ਆ ਵੀ ਨੌਕਰੀ ਤੇ ਜਾਇਆ ਕਰੇ, ਤਾਂ ਹੀ ਤੁਹਾਡੇ ਵੱਲ ਆਏ ਆ ਨਾ। ਮੈਂ ਜਿੰਨੀ ਵਾਰਾਂ ਵੀ ਆਈ ਆ, ਤੁਸੀਂ ਓਨੀ ਵਾਰਾਂ ਠੋਕ ਕੇ ਜਵਾਬ ਮੈਨੂੰ ਦਿੱਤਾ ਵਾ। ਇੱਕ ਵਾਰਾਂ ਸਾਡਾ ਮਾਣ ਸਤਿਕਾਰ ਨਹੀਂ ਤੁਸੀਂ ਕੀਤਾ ਵੀ ਕੋਈ ਨਹੀਂ ਮੰਮੀ।
ਤੇ ਮੰਮੀ, ਅਸੀਂ ਨਹੀਂ ਜਾਣਾ ਉੱਧਰ, ਨਹੀਂ ਤਰਲੇ ਮਾਰਨੇ ਉਹਦੇ।
ਤੇ ਮੈਂ ਤੁਹਾਨੂੰ ਤਾਂ ਹੀ ਕਹਿਣ ਡਈ ਆ ਵੀ ਜਿਨ੍ਹਾਂ ਦੇ ਹੱਥਾਂ ਤੇ ਤੁਸੀਂ ਚੜੇ ਜੇ ਨਾ, ਉਹਨਾਂ ਕੋਲ ਹੁਣ ਨੌਕਰੀ ਲੈ ਲਿਓ। ਚਲੋ ਉੱਠੋ ਤਾਂ ਚੱਲੀਏ।
ਤੁਹਾਡੇ ਨਾਲ ਤੁਹਾਨੂੰ ਰਿਸ਼ਤੇਦਾਰ ਹੀ ਚੰਗੇ ਆ।
ਫੇਰ ਸੋਚ ਕੇ ਵੇਖ ਲਈ।
ਉਹ ਚੰਗਾ ਚੰਗਾ, ਕੋਈ ਨਹੀਂ।
ਉਹ ਤੁਸੀਂ ਨਹੀਂ ਸਾਡੇ ਵੱਲ ਆਉਂਦੇ, ਤੁਹਾਨੂੰ ਜੋਬਨ ਭੇਜਦਾ ਤੁਹਾਨੂੰ।
ਚਲ ਠੀਕ ਆ ਫਿਰ, ਚੰਗਾ।
ਉਹ ਇਹਨਾਂ ਨੂੰ ਕਹਿ ਦਿੰਦਾ ਵਾ ਤੇ ਮੂੰਹ ਚੁੱਕ ਕੇ ਆ ਜਾਂਦੇ ਆ।
ਇਹ ਵੀ ਨਾਲ ਰਲੇ ਆ, ਕਹਿੰਦੇ ਨੇ ਅੱਧੇ ਪੈਸੇ ਅਸੀਂ ਖਾਵਾਂਗੇ ਵਿੱਚੋਂ।
ਉਹਨੇ ਪੈਸੇ ਹੀ ਖਾਣੇ ਆ ਸੰਦੀਪ, ਅੱਗੇ ਵੀ ਖਾਦੇ ਹੀ ਆ।
ਜੇ ਉਦੋਂ ਭਰਾ ਚੰਗਾ ਹੁੰਦਾ ਤੇ ਨਾ ਪੈਸੇ ਲੈਂਦਾ ਤੇ ਇੱਥੋਂ ਤੱਕ ਗੱਲ ਪਹੁੰਚਣੀ ਨਹੀਂ ਸੀ।
ਇਹ ਤਾਏ ਘਰ ਚੱਲ ਚੱਲਿਆ ਵਾ, ਇਹਨੂੰ ਮੈਂ ਪੈਸੇ ਚੰਗੀ ਤਰ੍ਹਾਂ ਖਾਣ ਦੇਣੇ ਆ। ਬੰਦੇ ਨਾਲ ਮੇਰੀ ਗੱਲ ਹੋ ਗਈ ਆ।
ਕਿੱਡੀ ਛੇਤੀ ਭੱਜੇ ਸਾਡੇ ਵੱਲ।
ਤੁਸੀਂ ਨਹੀਂ ਜਾਣਾ ਉਧਰ?
ਕੱਲ ਦਾ ਮੈਂ ਮਿਲ ਆਇਆ ਉਹਨੂੰ, ਉਹ ਕਹਿੰਦਾ ਮੈਂ ਕੰਮ ਕਰ ਦੂੰਗਾ।
ਅੱਛਾ, ਮਿਲ ਆਏ ਤੁਸੀਂ?
ਮਿਲ ਆਇਆ ਮੈਨੂੰ ਕੱਲ ਦਾ।
ਠੀਕ ਆ, ਤੇ ਗੱਲ ਬਾਹਰ ਨਾ ਕੱਢਿਓ।
ਉਹ ਨਹੀਂ, ਉਹਨੂੰ ਮੈਂ ਸਮਝਾ ਆਇਆ ਵਾਂ, ਪੈਸੇ ਵੀ ਦੇ ਆਇਆ ਵਾਂ। ਕਹਿੰਦਾ ਕੰਮ ਹੋ ਜਾਊਗਾ, ਕਹਿੰਦਾ ਗੱਲ ਨਾ ਕਰਿਓ। ਉਹ ਤੇ ਆਪ ਕਹਿੰਦਾ ਇਹ ਗੱਲ।
ਚਲ ਕੋਈ ਗੱਲ ਨਹੀਂ, ਤੁਸੀਂ ਚੁੱਪ ਕੀਤੇ ਰਹੋ ਹੁਣ। ਜਿਹੜਾ ਵੀ ਕੰਮ ਕਰਨਾ ਨਾ, ਚੁੱਪ ਚਪੀਤੇ ਹੀ ਕਰਨਾ ਵਾ।